ਮੈਂ ਅੱਜ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਗੱਲ ਕਰਨੀ ਹੈ। ਜਦੋਂ ਦਰਬਾਰ ਸਾਹਿਬ ਤੇ ਉਹਨਾਂ ਦਾ ਬੋਲਬਾਲਾ ਰਿਹਾ, ਉਹਨਾਂ ਦਾ ਕਬਜ਼ਾ ਰਿਹਾ, ਮੈਂ ਇਹ ਕਹੂੰਗਾ, ਉਸ ਵਕਤ ਜਿਹੜੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਸੀ, ਉਹ ਭਾਵੇਂ ਅੱਤਵਾਦੀ ਸੀ ਜਾਂ ਖਾੜਕੂ ਸੀ, ਕੋਈ ਵੀ ਨਾਂ ਦੇ ਨਾਲ ਉਹਨਾਂ ਦਾ ਤੁਸੀਂ ਜ਼ਿਕਰ ਕਰ ਲਓ, ਉਹਨਾਂ ਸਾਰਿਆਂ ਦਾ ਅੱਡਾ ਭਿੰਡਰਾਂ ਵਾਲੇ ਕੋਲੇ ਜਾ ਕੇ ਹੁੰਦਾ ਸੀ। ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕਰਨੀਆਂ, ਡਕੈਤੀਆਂ ਕਰਨੀਆਂ, ਇਹ ਲੁੱਟਾਂ ਖੋਹਾਂ ਵਾਲੇ ਸਾਰੇ, ਭਾਵੇਂ ਬਲਾਤਕਾਰੀ ਵੀ ਵਿੱਚ ਆਉਂਦੇ ਆ, ਇਹਨਾਂ ਸਾਰਿਆਂ ਦਾ ਅੱਡਾ ਭਿੰਡਰਾਂ ਵਾਲੇ ਦੇ ਕੋਲ ਦਰਬਾਰ ਸਾਹਿਬ ਹੁੰਦਾ ਸੀ। ਸਭ ਤੋਂ ਵੱਡੀ ਜੇ ਮਿਸਾਲ ਤੁਸੀਂ ਲੈਣੀ ਹੋਵੇ, ਉਦਾਹਰਨ ਦੇਣੀ ਹੋਵੇ ਉਹਨਾਂ ਦੇ ਉਸ ਸਮੇਂ ਦੇ ਵਿੱਚੋਂ, ਇੱਕ ਪਾਸੇ ਹੈ ਸਿੰਦਾ ਬਲੈਕੀਆ, ਦੂਜੇ ਪਾਸੇ ਸੁਰਿੰਦਰ ਸੋਢੀ। ਇਹ ਦੋ ਬੰਦੇ ਹੈ। ਜਿਹੜਾ ਸਿੰਦਾ ਹੈ ਬਲੈਕੀਆ, ਤੇ ਇਹਦਾ ਕਰੈਕਟਰ ਕੀ ਸੀਗਾ? ਇਹਦੇ ਨਾਲ ਇਹਦੀ ਗਰਲਫ੍ਰੈਂਡ ਰਹਿੰਦੀ ਸੀ ਤੇ ਸ਼ਰੇਆਮ ਦਰਬਾਰ ਸਾਹਿਬ ਦੇ ਜਿਹੜੇ ਰੂਮ ਨੇ, ਕਮਰੇ ਨੇ, ਉਹਨਾਂ ਦੇ ਵਿੱਚ ਇਹ ਸਿੰਦਾ ਰਹਿੰਦਾ ਸੀ। ਹਾਲਾਂਕਿ ਉਸ ਵਕਤ ਦੇ ਕੁਝ ਸੱਜਣ ਬਜ਼ੁਰਗ ਹੈਗੇ ਨੇ ਜਿਹੜੇ ਇਹ ਕਰਤੂਤਾਂ ਦੱਸ ਰਹੇ ਆ। ਤੇ ਦੂਜੇ ਪਾਸੇ ਸੁਰਿੰਦਰ ਸੋਢੀ, ਜਿਹਨੂੰ ਕਿਹਾ ਜਾਂਦਾ ਸੱਜੀ ਬਾਂਹ ਹੈ ਭਿੰਡਰਾਂ ਵਾਲੇ ਦੀ, ਬੜੀਆਂ ਬੜੀਆਂ ਫੁਕਰੀਆਂ ਮਾਰੀਆਂ, ਉਹ ਗੱਡੀ ਦੀ ਲੀਹ ਤੇ ਮੋਟਰਸਾਈਕਲ ਚਲਾ ਲੈਂਦਾ ਸੀ। ਉਹਨੇ ਪੰਦਰਾਂ ਅਠਾਰਾਂ ਬੰਦੇ ਕੁੱਟ ਦਿੱਤੇ। ਜਿਹੜੀ ਆ ਧਰਮ ਯੁੱਧ ਮੋਰਚਾ ਪਿਕਚਰ ਫਿਲਮ ਆਈ, ਉਹਦੇ ਵਿੱਚ ਉਹਦਾ ਸੀਨ ਰਾਜ ਕਾਕੜੇ ਨੇ ਕੀਤਾ ਸੀ। ਮੈਂ ਜਿਹੜੀਆਂ ਗੱਲਾਂ ਦੋ ਤਿੰਨ ਕਰਨੀਆਂ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜੇ ਇਹ ਸੱਚ ਹੈ ਕਿ ਸਿੰਦਾ ਬਲੈਕੀਆ ਆਪਣੀ ਗਰਲਫ੍ਰੈਂਡ ਨੂੰ ਨਾਲ ਰੱਖਦਾ ਸੀ ਦਰਬਾਰ ਸਾਹਿਬ ਦੀ ਹਦੂਦ ਦੇ ਵਿੱਚ, ਕਮਰਿਆਂ ਦੇ ਵਿੱਚ, ਇਹ ਕਿਵੇਂ ਹੋ ਸਕਦਾ ਕਿ ਭਿੰਡਰਾਂ ਵਾਲੇ ਨੂੰ ਪਤਾ ਨਾ ਹੋਵੇ? ਇਹ ਕੌੜਾ ਸੱਚ ਹੈ। ਦੂਜੀ ਗੱਲ, ਜਿਹੜੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਸੀ, ਬਲਾਤਕਾਰੀ ਸੀ, ਉਹਨਾਂ ਦਾ ਕਹਿ ਲਈਏ ਇੱਕ ਰਿਕਾਰਡ ਬੋਲਦਾ ਹੈ। ਉਹ ਜਾ ਕੇ ਜੇ ਦਰਬਾਰ ਸਾਹਿਬ ਦੇ ਕਮਰਿਆਂ ਵਿੱਚ ਰਹਿੰਦੇ ਸੀ, ਭਿੰਡਰਾਂ ਵਾਲੇ ਨੂੰ ਕਿਉਂ ਨਹੀਂ ਪਤਾ ਸੀ? ਇਹ ਸੱਚਾਈ ਹੈ। ਤੇ ਦੂਜੀ ਗੱਲ, ਸੁਰਿੰਦਰ ਸੋਢੀ ਨੂੰ ਇਹਨਾਂ ਨੇ ਸ਼ਹੀਦ ਬਣਾਇਆ, ਵਧੀਆ ਕਰੈਕਟਰ ਵਾਲਾ ਸੀ, ਪਤਾ ਨਹੀਂ ਕੀ ਕੁਝ ਉਹਦੇ ਨਾਮ ਨਾਲ ਜੋੜਿਆ ਗਿਆ।
ਤੇ ਜਦੋਂ ਉਹਦਾ ਕਤਲ ਕੀਤਾ ਸਿੰਦੇ ਤੇ ਉਹਦੀ ਗਰਲਫ੍ਰੈਂਡ ਨੇ, ਉਹਨੇ ਇਲਜ਼ਾਮ ਇਹ ਲਾਏ ਸੀ ਕਿ ਮੈਂ ਬੰਬੇ ਗਿਆ ਸੀ ਕੋਈ ਬੈਂਕ ਡਕੈਤੀ ਵਾਸਤੇ, ਡਾਕਾ ਮਾਰਨ ਵਾਸਤੇ, ਬਾਅਦ ਵਿੱਚ ਸੁਰਿੰਦਰ ਸੋਢੀ ਨੇ ਮੇਰੀ ਗਰਲਫ੍ਰੈਂਡ ਦੇ ਨਾਲ ਬਲਾਤਕਾਰ ਕੀਤਾ, ਇਹ ਇਲਜ਼ਾਮ ਲਾਏ ਸੀ। ਤੇ ਇਹ ਲੋਕ ਦੱਸ ਰਹੇ ਨੇ ਕਿ ਇਹ ਵਾਕਈ ਇੱਦਾਂ ਹੋਇਆ। ਤੇ ਫਿਰ ਕੀ ਭਿੰਡਰਾਂ ਵਾਲੇ ਨੂੰ ਇਹਨਾਂ ਕਰਤੂਤਾਂ ਦਾ ਪਤਾ ਨਹੀਂ ਸੀ? ਕੀ ਕਵਾਂਗੇ ਅਸੀਂ? ਚਲੋ ਇਹ ਤਾਂ ਜਿਹੜੀਆਂ ਆਮ ਗੱਲਾਂ ਲੋਕ ਕਰਦੇ ਨੇ ਜਾਂ ਹੋਇਆ ਉਹ ਹੈ। ਇੱਕ ਗੱਲ ਮੈਂ ਹੋਰ ਕਹਿਣੀ ਹੈ, ਭਿੰਡਰਾਂ ਵਾਲਾ ਤੇ ਉਹਦੇ ਕੁਝ ਪੈਰੋਕਾਰ ਜਿਹੜੇ ਇੱਥੋਂ ਤੱਕ ਕਹਿ ਚੁੱਕੇ ਨੇ ਕਿ ਜੋ ਕੁਝ ਭਿੰਡਰਾਂ ਵਾਲਾ ਕਹਿੰਦਾ ਅਸੀਂ ਉਹ ਕਰਦੇ ਹਾਂ, ਜਾਣੀ ਕਿ ਗੁਰੂ ਗ੍ਰੰਥ ਸਾਹਿਬ ਦਾ ਕੋਈ ਮਤਲਬ ਨਹੀਂ, ਉਹ ਮੰਨਣ ਨਾ ਮੰਨਣ, ਜੋ ਭਿੰਡਰਾਂ ਵਾਲੇ ਨੇ ਕਹਿਤਾ ਕਹਿੰਦੇ ਅਸੀਂ ਉਹ ਕਰਨਾ, ਅੱਜ ਵੀ ਕਰ ਰਹੇ ਨੇ। ਜੇ ਕੁਛ ਤੁਸੀਂ ਦਲੀਲ ਨਾਲ ਗੱਲ ਕਰੋਗੇ ਨਾ, ਸਭ ਤੋਂ ਪਹਿਲਾਂ ਭਿੰਡਰਾਂ ਵਾਲੇ ਦਾ ਜ਼ਿਕਰ ਕਰਨੇ, ਗੁਰੂ ਸਾਹਿਬ ਦਾ ਜ਼ਿਕਰ ਨਹੀਂ ਕਰਦੇ। ਜੇ ਭਿੰਡਰਾਂ ਵਾਲਾ ਪੰਥ ਦਾ ਦਰਦੀ ਹੁੰਦਾ, ਇੱਕ ਹੁਣ ਗੱਲ ਕਹਿਣ ਲੱਗਾ ਸੁਣ ਲਿਓ, ਜੇ ਭਿੰਡਰਾਂ ਵਾਲਾ ਪੰਥ ਦਰਦੀ ਹੁੰਦਾ, ਜਿਹੜੀ ਡੇਰਿਆਂ ਦੇ ਵਿੱਚ ਆਪੋ ਆਪਣੀ ਮਰਜ਼ਾਦਾ ਡੇਰਿਆਂ ਨੇ ਬਣਾਈ ਹੈ ਨਾ, ਉਹ ਅੱਜ ਨਾ ਹੁੰਦੀ। ਭਿੰਡਰਾਂ ਵਾਲਾ ਦਰਬਾਰ ਸਾਹਿਬ ਵਿੱਚ ਰਹਿੰਦਾ ਹੋਇਆ ਵੀ, ਅਕਾਲ ਤਖਤ ਤੇ ਰਹਿੰਦਾ ਹੋਇਆ ਵੀ ਟਕਸਾਲ ਦੀ ਮਰਜ਼ਾਦਾ ਮੰਨਦਾ ਰਿਹਾ, ਅਕਾਲ ਤਖਤ ਦੀ ਮਰਜ਼ਾਦਾ ਨੂੰ ਉਹਨੇ ਮੰਨਿਆ ਨਹੀਂ। ਜੇ ਉਹ ਚਾਹੁੰਦਾ ਤਾਂ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਲਾਗੂ ਕਰ ਸਕਦਾ ਸੀ ਤੇ ਅੱਜ ਇੰਨਾ ਡੇਰਾਵਾਦ ਨਾ ਹੁੰਦਾ, ਕਿਸੇ ਦੀ ਜੁਰਤ ਨਾ ਹੁੰਦੀ ਕਿ ਸਾਡੇ ਕੌਮ ਵੱਲ ਕੋਈ ਉਂਗਲ ਚੱਕ ਸਕਦਾ। ਇਹ ਸਭ ਤੋਂ ਵੱਡੀ ਗਲਤੀ ਸੀ। ਅਕਾਲ ਤਖਤ ਤੇ ਰਹਿੰਦਾ ਹੋਇਆ ਵੀ ਉਹ ਟਕਸਾਲ ਦੀ ਮਰਜ਼ਾਦਾ ਮੰਨਦਾ ਰਿਹਾ। ਜਿਹੜੀ ਰਹਿਰਾਸ ਸਾਹਿਬ ਦਰਬਾਰ ਸਾਹਿਬ ਪੜ੍ਹੀ ਜਾਂਦੀ ਸੀ, ਅਕਾਲ ਤਖਤ ਤੇ ਪੜ੍ਹੀ ਜਾਂਦੀ ਸੀ, ਉਹ ਪੜ੍ਹਦਾ ਨਹੀਂ ਸੀ। ਦਸਮ ਗ੍ਰੰਥ ਦੇ ਜਿਹੜੇ ਦੋਹਰੇ ਵਗੈਰਾ ਜਾਂ ਚਰਿੱਤਰ ਪਖਿਆਨ ਇਹੋ ਜਿਹੇ ਜਿਹੜੇ ਉਹ ਦੋਹਰੇ ਆ, ਉਹ ਪੜ੍ਹਦਾ ਰਿਹਾ। ਬੇਤਰ ਨਾਟਕ ਦੀ ਕਥਾ, ਦਸਮ ਗ੍ਰੰਥ ਦੀ ਕਥਾ, ਚੰਡੀ ਦੀ ਵਾਰ ਉੱਥੇ ਪੜ੍ਹਦਾ ਰਿਹਾ। ਇਹਦਾ ਮਤਲਬ ਇਹ ਹੈ ਕਿ ਭਿੰਡਰਾਂ ਵਾਲੇ ਨੇ ਵੀ ਅਕਾਲ ਤਖਤ ਦੀ ਮਰਜ਼ਾਦਾ ਨੂੰ ਮੰਨਿਆ ਨਹੀਂ ਸੀ। ਜੇ ਮੰਨਿਆ ਹੁੰਦਾ, ਜੇ ਸੁਹਿਰਦ ਹੁੰਦਾ, ਇਹ ਸਭ ਤੋਂ ਵਧੀਆ ਤੇ ਸਭ ਤੋਂ ਵੱਡਾ ਕਾਰਜ ਸੀ ਕੌਮ ਦੇ ਲਈ ਇਹ ਕਰਨ ਵਾਸਤੇ, ਪਰ ਉਹਨੇ ਕੀਤਾ ਨਹੀਂ। ਇਹ ਸੱਚਾਈ ਹੈ। ਇਹ ਜਿਹੜੀਆਂ ਗੱਲਾਂ ਬਾਤਾਂ ਮੈਂ ਕੀਤੀਆਂ ਨੇ ਨਾ, ਇਹ ਕੋਈ ਮੇਰੇ ਲਈ ਜਾਂ ਆਮ ਲੋਕਾਂ ਲਈ ਨਵੀਆਂ ਨਹੀਂ ਹੈਗੀਆਂ, ਬਹੁਤ ਪੁਰਾਣੀਆਂ ਨੇ, ਬਹੁਤ ਪਹਿਲਾਂ ਬਹੁਤ ਵਿਦਵਾਨਾਂ ਨੇ ਕੀਤੀਆਂ ਹੋਈਆਂ, ਪਰ ਕੋਈ ਜੁਰਤ ਨਹੀਂ ਰੱਖਦਾ ਕਿ ਇੱਦਾਂ ਕੋਈ ਕਹਿ ਦੇਵੇ।
ਹੁਣ ਜਦੋਂ Video ਸੁਣਨਗੇ, ਜਿਹੜੇ ਭਿੰਡਰਾਂ ਵਾਲੇ ਦੇ ਚੇਲੇ ਚਪਟੇ ਨੇ, ਉਹਨਾਂ ਨੇ ਗਾਲਾਂ ਹੀ ਦੇਣੀਆਂ। ਪਰ ਮਿੱਤਰੋ, ਇਹ ਸੱਚਾਈ ਹੈ। ਭਿੰਡਰਾਂ ਵਾਲੇ ਨੇ ਨਾ ਸਿੱਖ ਰਹਿਤ ਮਰਿਆਦਾ ਨੂੰ ਆਪ ਮੰਨਿਆ ਤੇ ਨਾ ਉਹਨੇ ਲਾਗੂ ਕੀਤਾ। ਕੇਵਲ ਆਪਣੀ ਜਾਨ ਬਚਾਉਣ ਵਾਸਤੇ ਅਕਾਲ ਤਖਤ ਦੀ ਜਾਂ ਦਰਬਾਰ ਸਾਹਿਬ ਦੀ ਆੜ ਲਈ ਇੱਕ ਸਹਾਰਾ ਬਣਾਇਆ। ਇਹ ਸੱਚਾਈ ਹੈ। ਹੁਣ ਇਹ ਜੋ ਮੈਂ ਕੁਝ ਕਿਹਾ, ਮੇਰਾ ਕੋਈ ਇਹ ਮਕਸਦ ਨਹੀਂ ਕਿ ਮੈਂ ਜਾਣ ਬੁੱਝ ਕੇ ਜਾਂ ਮੈਂ ਕਿਸੇ ਨੂੰ ਟਾਰਗੇਟ ਕਰ ਰਿਹਾ, ਮੇਰਾ ਇਹ ਮਤਲਬ ਨਹੀਂ। ਉਹਦੇ ਪੈਰੋਕਾਰ, ਉਹਦੇ ਜਿਹੜੇ ਚੇਲੇ ਨੇ, ਉਹ ਦੱਸ ਦੇਣ ਵੀ ਤੁਸੀਂ ਅਕਾਲ ਤਖਤ ਦੀ ਰਹਿਤ ਮਰਿਆਦਾ ਨੂੰ ਮੰਨਦੇ ਹੋ ਜਾਂ ਟਕਸਾਲ ਦੀ ਮਰਿਆਦਾ ਚੱਲਦੀ ਹੈ। ਇਹ ਸੱਚਾਈ ਹੈ ਬਹੁਤ ਵੱਡੀ। ਜੇ ਉਹ ਕਰਨਾ ਚਾਹੁੰਦਾ ਕਰ ਸਕਦਾ ਸੀ, ਪਰ ਕੀਤਾ ਨਹੀਂ। ਹੁਣ ਕਮੈਂਟਾਂ ਵਿੱਚ ਤੂੰ ਕਰਨਾ ਚਾਹੁੰਦਾ ਕੀ ਹੈ, ਤੂੰ ਭਿੰਡਰਾਂ ਵਾਲੇ ਨੂੰ ਇੱਦਾਂ ਬੋਲਦਾ ਹੈ। ਗੁਰੂ ਸਾਹਿਬ ਦੀ ਬਾਣੀ ਤੋਂ ਉੱਪਰ ਸਾਡੇ ਲਈ ਕੋਈ ਸੰਤ ਨਹੀਂ, ਕੋਈ ਭਿੰਡਰਾਂ ਵਾਲਾ ਨਹੀਂ, ਕੋਈ ਨਹੀਂ ਸਾਡੇ ਲਈ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਉੱਪਰ ਕੋਈ ਹੈ ਤਾਂ ਦੱਸ ਦਿਓ ਫਿਰ, ਠੀਕ ਹੈ। ਜੇ ਇਹ ਗੱਲਾਂ ਚੁੱਭਦੀਆਂ ਨੇ, ਚੁੱਭਦੀਆਂ ਰਹਿਣ ਦਿਓ, ਅਸੀਂ ਕੀ ਲੈਣਾ। ਗੁਰੂ ਗ੍ਰੰਥ ਸਾਹਿਬ ਦੀ ਤੇ ਸਿੱਖ ਰਹਿਤ ਮਰਿਆਦਾ ਦੀ ਗੱਲ ਕਰ ਰਹੇ ਹਾਂ, ਜੇ ਝੂਠ ਹੈ ਤਾਂ ਦੱਸ ਦਿਓ। ਜੇ ਉਹਦੇ ਮਨ 'ਚ ਕੌਮ ਪ੍ਰਤੀ ਦਰਦ ਹੁੰਦਾ, ਏਕਤਾ ਪ੍ਰਤੀ ਦਰਦ ਹੁੰਦਾ, ਫਿਰ ਆਹ ਡੇਰਾਵਾਦ ਜਿਹੜਾ ਅੱਜ ਕੌਮ ਦਾ ਜਲੂਸ ਕੱਢ ਰਿਹਾ ਨਾ, ਇਹ ਡੇਰਾਵਾਦ ਹੋਣਾ ਨਹੀਂ ਸੀ। ਮੈਨੂੰ ਇੱਕ ਵੀ ਡੇਰੇ ਵਿੱਚ ਦੱਸ ਦਿਓ ਵੀ ਕਿੱਥੇ ਅਕਾਲ ਤਖਤ ਦੀ ਰਹਿਤ ਮਰਿਆਦਾ ਲਾਗੂ ਹੈ। ਆਹ ਰਾੜੇ ਵਾਲੇ ਨੇ, ਆਹ ਰੰਧਾਵੇ ਵਾਲੇ ਨੇ, ਆਹ ਨਾਨਕਸਰੀਏ ਨੇ, ਆਹ ਨੀਲਧਾਰੀ ਨੇ, ਆਹ ਫਲਾਨੇ ਨੇ, ਆਹ ਧਮਕੇ ਨੇ, ਇਹੀ ਹੈ ਨਾ। ਇਹ ਕੌੜੀਆਂ ਨੇ ਗੱਲਾਂ। ਸੁਣ ਲਿਓ, ਗੌਰ ਕਰ ਲਿਓ। ਜੇ ਸਿੱਖ ਰਹਿਤ ਮਰਿਆਦਾ ਨੂੰ ਮੰਨਦੇ ਹੋ, ਅਕਾਲ ਤਖਤ ਨੂੰ ਮੰਨਦੇ ਹੋ, ਬਾਣੀ ਨੂੰ ਮੰਨਦੇ ਹੋ, ਤਾਂ ਥੋੜ੍ਹੀ ਬਹੁਤੀ ਅਕਲ ਆ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।